ਮੇਰੇ ਪੰਜਾਬ ਦੇ ਸਾਰੇ ਹੀ ਭੈਣ ਭਰਾਓ, ਜਦੋਂ ਵੀ ਤੁਸੀਂ ਕਿਸੇ ਵੀ ਸਬਜ਼ੀ ਮੰਡੀ 'ਚ ਜਾਓ ਨਾ, ਹਮੇਸ਼ਾ ਮੰਡੀ ਦੇ ਵਿੱਚ ਉਸ ਭੈਣ ਭਰਾ ਕੋਲ ਸੌਦਾ ਲਿਆ ਕਰੋ ਜਿਹਦਾ ਸੌਦਾ ਅਜੇ ਵਿਕਿਆ ਨਾ ਹੋਵੇ, ਜਿਹਦਾ ਬਹੁਤ ਘੱਟ ਸੌਦਾ ਵਿਕਿਆ ਹੋਵੇ, ਤਾਂ ਕਿ ਇੰਜ ਉਹਦਾ ਸਾਡਾ ਵੀ ਰੱਬ ਖੁਸ਼ ਹੋ ਜਾਂਦਾ ਤੇ ਅਗਲਾ ਵੀ ਖੁਸ਼ ਹੋ ਜਾਂਦਾ। ਤੇ ਕੋਸ਼ਿਸ਼ ਕਰਿਆ ਕਰੋ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਪਹਿਲ ਦੇ ਕੇ, ਜੇ ਕੋਈ ਸਰਦਾਰ ਬੰਦਾ ਤਾਂ ਉਹਦੇ ਕੋਲੋਂ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਲਿਆ ਕਰੋ। ਤਾਂ ਅਸੀਂ ਵੇਖ ਰਹੇ ਹਾਂ ਮੰਡੀ ਦੇ ਵਿੱਚ ਤੁਰ ਫਿਰ ਕੇ ਕਿ ਕਿਹੜਾ ਸਾਡਾ ਕੋਈ ਭਰਾ ਜਿਹੜਾ ਹੈ, ਉਹ ਕੋਲ ਸੌਦਾ ਨਹੀਂ ਵਿਕਿਆ। ਉਹ ਸਾਹਮਣੇ ਇੱਕ ਸਰਦਾਰ ਆ ਤੇ ਉਹਦਾ ਸ਼ਾਇਦ ਸੌਦਾ ਬਹੁਤ ਘੱਟ ਵਿਕਿਆ। ਅਸੀਂ ਉਹਦੇ ਕੋਲੋਂ ਸੌਦਾ ਲਵਾਂਗੇ ਤਾਂ ਕਿ ਅਸੀਂ ਆਪਣਾ ਪੈਸੇ ਤਾਂ ਅਸੀਂ ਖਰਚਣੇ ਹੀ ਆ ਕਿਤੇ ਨਾ ਕਿਤੇ, ਤੇ ਅਸੀਂ ਉਸ ਭਰਾ ਦੇ ਕੋਲੋਂ ਹੀ ਸੌਦਾ ਲਵਾਂਗੇ। ਅਸੀਂ ਮਾਰਕੀਟ 'ਚ ਆਏ ਸੀ। ਅਸੀਂ ਅਕਸਰ ਜਦੋਂ ਵੀ ਆਈਏ, ਫਿਰ ਸਾਡੀ ਇਹੋ ਕੋਸ਼ਿਸ਼ ਹੁੰਦੀ ਆ ਕਿ ਸਰਦਾਰ ਭੈਣ ਭਰਾਵਾਂ ਤੋਂ ਸੌਦਾ ਲਿਆ ਜਾਵੇ, ਤੇ ਜੋ ਵੀ ਦਾ ਜਿੰਨਾ ਵੀ ਲੈਣਾ ਹੋਵੇ ਜਾਂ ਉਸ ਭੈਣ ਭਰਾ ਕੋਲ ਜਿਹਦਾ ਸੌਦਾ ਬਹੁਤ ਘੱਟ ਵਿਕਿਆ ਹੋਵੇ, ਉਹਦੇ ਕੋਲ ਲੈਣਾ ਚਾਹੀਦਾ ਹੈ, ਜੋ ਇੱਕ ਚੰਗੀ ਗੱਲ ਹੋਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਹੁਣ ਅਸੀਂ ਉਹਦੇ ਕੋਲੋਂ, ਵੀਰ ਕੋਲ ਜਿਹੜਾ ਸੌਦਾ ਲੈਣ ਵਾਲਾ ਹੈ, ਲਵਾਂਗੇ ਤੇ ਬਾਕੀਆਂ ਦੇ ਕੋਲੋਂ ਵੀ ਲੈਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਭੈਣਾਂ ਭਰਾਵਾਂ ਦੇ ਸੌਦਾ ਘੱਟ ਵਿਕਿਆ ਹੋਇਆ। ਆਹ ਵੀ ਇੱਕ ਵੀਰ ਬੈਠਾ ਹੋਇਆ ਜੋ ਇਸ ਉਡੀਕ ਵਿੱਚ ਆ ਕਿ ਕੋਈ ਗਾਹਕ ਮੇਰੀ ਦੁਕਾਨ ਤੇ ਆਵੇ। ਮੈਂ ਤੁਹਾਡਾ ਆਪਣਾ principal Bachittar Singh Tarsikka.